ਸ਼੍ਰੀ ਅਕਾਲ ਜੀ। ਆਪਣੇ ਕੋਲੇ ਖੀਨ ਖਾਬ ਦੇ ਸੂਟ ਆ ਗਏ ਸੀ ਜੀ। ਬਹੁਤ ਸੋਹਣਾ ਸਟੱਫ ਰਹੂਗਾ। 500 ਰੁਪਏ ਦੀ ਸ਼ਰਟ ਰਹੂਗੀ, 1000 ਰੁਪਏ ਦਾ ਪੂਰਾ ਸੂਟ ਰਹੂਗਾ ਜੀ। ਇਹਦੇ ਵਿੱਚ ਕਲਰ ਆ ਜਾਣਗੇ, ਵਾਈਨ ਕਲਰ ਆਏਗਾ ਜੀ, ਟੋਮੈਟੋ ਰੈੱਡ ਆਏਗਾ, ਰਾਇਲ ਬਲੂ ਕਲਰ ਹੋ ਗਿਆ ਜੀ, ਬਲੈਕ ਹੋ ਗਿਆ, ਬੋਟਲ ਗ੍ਰੀਨ ਹੋ ਗਿਆ ਜੀ। ਇਹਦੇ ਵਿੱਚ ਤੁਸੀਂ 2.5 ਮੀਟਰ ਵੀ ਲੈ ਸਕਦੇ ਹੋ, 5 ਮੀਟਰ ਵੀ ਲੈ ਸਕਦੇ ਹੋ। 500 ਰੁਪਏ ਦਾ 2.5 ਮੀਟਰ ਰਹੇਗਾ ਜੀ, 1000 ਰੁਪਏ ਦਾ ਕੰਪਲੀਟ ਸੂਟ ਰਹੇਗਾ। ਇਹਦੇ ਕਲਰ ਤੁਸੀਂ ਦੇਖੀ ਜਾਓ ਜੀ ਨਾਲ ਦੀ ਨਾਲ। ਬਹੁਤ ਹੀ ਸੋਹਣੇ ਕਲਰਸ ਦੇ ਵਿੱਚ ਇਹ ਜਿਹੜੇ ਸੂਟ ਹੈ ਤੁਹਾਨੂੰ ਮਿਲਣਗੇ ਜੀ। ਸਾਡੇ ਤੋਂ ਪਲੇਨ ਕਰੇਪ ਵੀ ਲੈ ਸਕਦੇ ਹੋ। ਪਲੇਨ ਕਰੇਪ ਦੇ ਵਿੱਚ ਵੀ ਇਹ ਜਿਹੜੇ ਸੂਟ ਹੈ ਆਪਾਂ ਬਾਟਮ ਦੇ ਨਾਲ ਤੁਸੀਂ ਪਲੇਨ ਕਰੇਪ ਲੈ ਕੇ ਵਾਈਟ ਡਾਈ ਕਰਵਾ ਕੇ ਬਾਟਮ ਯੂਜ਼ ਕਰ ਸਕਦੇ ਹੋ ਜੀ। 500 ਰੁਪਏ ਦੀ ਸ਼ਰਟ ਰਹੇਗੀ ਜੀ ਇਹਦੀ। ਬਹੁਤ ਸੋਹਣਾ ਸਟੱਫ ਰਹੂਗਾ ਜੀ। ਪ੍ਰਾਈਸ ਇਹਨਾਂ ਦਾ ਰਹੂਗਾ ਸਿਰਫ 500 ਰੁਪਏ ਦੀ ਸ਼ਰਟ ਰਹੂਗੀ ਜੀ ਔਰ 1000 ਰੁਪਏ ਦਾ ਪੂਰਾ ਸੂਟ ਰਹੂਗਾ। ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਜਾਂ ਸ਼ਰਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਨੀਚੇ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਧੰਨਵਾਦ ਜੀ।